ਹੁਆ ਝੜ ਪਿਆ ਵੇ ਤੱਕਾ ਗਿਆ। ਮਹੱਲਾ ਪਹਿਲਾ।
ਲੱਖ ਚੋਰੀਆਂ ਲੱਖ ਯਾਰੀਆਂ ਲੱਖ ਕੂੜੀਆਂ ਲੱਖ ਗਾਲ, ਲੱਟ ਗਿਆ ਪੈਨਾਮੀਆਂ ਰਾਤ ਦੀ ਨਾਲ, ਤਗ ਕਪਾਹੋਂ ਕੱਟਿਆ ਬਾਹਮਣ ਵਟੇ ਆਏ। ਕੋਇ ਬੱਕਰਾ ਬੱਕਰਾ ਰਿਣ ਖਾਇਆ, ਸਭ ਕੋ ਆਖੇ ਪਾਏ। ਹੋਏ ਪ੍ਰਾਣ ਸਤੀਏ ਫਿਕਰ ਪਾਈਏ ਹੋ, ਨਾਨਕ ਤਗ ਨ ਟੁੱਟਈ ਜੇ ਤਗ ਹੋਵੇ ਜੋਰ। ਮਹੱਲਾ ਪਹਿਲਾ।
ਨਾਇ ਮੰਨਿਆ ਪਤ ਉਪਦੇਸ਼ ਸਾਲਾਹੀ ਸਾਸੂ, ਦਰਗਹਿ ਅੰਦਰ ਪਾਈਏ ਤਗ ਨ ਤੁਰ ਸਪੂਤ। ਮਹੱਲਾ ਪਹਿਲਾ। ਤਕ ਨ ਇੰਦਰੀ ਤਕ ਨ ਨਾਰੀ ਭਲਕੇ ਤੁਰ ਪੋਵੇ ਨਾੜੀ, ਤਕ ਨ ਪੈਰੀ ਤਕ ਨ ਹੱਥੀ, ਤਕ ਨ ਦੇਵਾ ਤਕ ਨ ਅੱਖੀ। ਵੇ ਤੱਕਾ ਆਪਣੇ ਮੁੱਤੇ ਕਰਤਾ ਕੇਵਲਾ ਕਰਤੇ, ਲੈ ਫਾੜ ਕਰੇ ਵਿਆਹੋ ਘਟ ਕਾ ਪਤ ਸੇ ਰਹਾ।
ਸੁਣ ਵੇਖੋ ਲੋਕ ਇਹ ਵਡਾਣ, ਮਨ ਅੰਧਾ ਨਾ ਉਸ ਜਾਣ। ਪਉੜੀ ਸਾਹਿਬ
ਸਾਹਿਬ ਹੋਇ
ਕਿਰਪਾ ਕਰੇ ਤਸਾਈ ਕੈ ਕਰਾਇ ਸੀ, ਸੋ ਸੇਵ ਸੇਵਾ
ਸੇਵਾ ਕਰੇ
ਜਿਸ ਨੂੰ ਹੁਕਮ ਮਨਾਇ ਸੀ। ਹੁਕਮ ਮੰਨਿ ਹੋਏ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਇ ਸੀ। ਖਸਮ ਭਾਵੇ ਸੋ ਕਰੇ, ਮਨ ਚਿੰਤਿਆ ਸੋ
ਫਲ ਪਾਇਸੀ।
ਤਾਂ ਜਗੈ ਪੈਂਦਾ ਜਾਇ ਸੀ, ਪੈਂਦਾ ਜਾਇ ਸੀ, ਤਾਂ ਜਗੇ ਪੈਂਦਾ ਜਾਏ ਸੀ।
ਪੌੜੀ ਸਾਹਿਬ ਹੋਏ ਤਿਆਰ ਕਿਰਪਾ ਕਰੇ ਤਾਂ ਸਾਹਿਬ ਕਰ ਚਲਾਏ ਸੀ, ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਮਨਾਏ ਸੀ। ਹੁਕਮ ਮੰਨਿਆ ਹੋਏ ਪ੍ਰਵਾਨ ਤਬ।